Hello everyone, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਆਪੋ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਟਾਈਮ ਇੱਥੇ ਜੀ ਸ਼ਾਮ ਦਾ ਹੋ ਗਿਆ ਸੀਗਾ ਤੇ ਸ਼ਾਮ ਦੀ ਸਬਜ਼ੀ ਬਣਨ ਲੱਗੀ ਆ ਤੇ ਮੈਂ ਬਣਾਉਣ ਲੱਗੀ ਆਲੂ ਮਟਰ ਗਾਜਰਾਂ ਦੀ ਸਬਜ਼ੀ। ਤੇ ਕੱਪੜੇ ਵਗੈਰਾ ਬਹੁਤ ਧੋਤੇ ਸੀਗੇ ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀਗਾ ਕਿ ਫਿਰ ਮਾਰਕੀਟ ਗਏ ਤੇ ਫਿਰ ਮਾਰਕੀਟ ਤੋਂ ਆ ਕੇ ਤੇ ਸ਼ਾਮ ਨੂੰ ਚੇਂਜ ਕਰਕੇ ਤੇ ਫਿਰ ਮੈਂ ਲੱਗ ਗਈ ਸੀ ਕਿਚਨ 'ਚ। ਤੇ ਕਿਚਨ 'ਚ ਮੈਂ ਆਲੂ ਮਟਰ ਗਾਜਰਾਂ ਦੀ ਸਬਜ਼ੀ ਜਿਹੜੀ ਸਵੇਰ ਦੀ ਕੱਟੀ ਹੋਈ ਸੀਗੀ ਤੇ ਦੁਪਹਿਰੇ ਸਾਗ ਤੜਕ ਲਿਆ ਸੀਗਾ ਤੇ ਉਹਦੇ ਨਾਲ ਰੋਟੀ ਖਾ ਲਈ ਸੀਗੀ ਦੁਪਹਿਰ ਨੂੰ। ਤੇ ਫਿਰ ਆਲੂ ਮਟਰ ਗਾਜਰਾਂ ਜਿਹੜੇ ਮੈਂ ਰਹਿਣ ਦਿੱਤੇ ਸੀਗੇ ਤੇ ਫਿਰ ਮੈਂ ਕਿਹਾ ਚਲੋ ਸ਼ਾਮ ਨੂੰ ਬਣ ਜਾਣਗੇ। ਤੇ ਇੱਥੇ ਮੈਂ ਲੱਗ ਗਈ ਸੀਗੀ ਆਲੂ ਮਟਰ ਗਾਜਰਾਂ ਨੂੰ ਤੜਕਾ ਲਾਉਣ ਤੇ ਮੈਂ ਅੱਜ ਪਾਇਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਮੈਂ ਪਾ ਦਿੱਤਾ ਕੜਾਹੀ 'ਚ, ਇਹ ਥੋੜ੍ਹਾ ਜਿਹਾ ਕੜ ਜਾਏਗਾ ਤੇ ਇਸ ਤੋਂ ਬਾਅਦ ਮੈਂ ਕਰਾਂਗੀ ਜੀਰਾ ਵਗੈਰਾ ਪਾਵਾਂਗੀ। ਤੇ ਇਹ ਜਿਹੜੀ ਨਾ ਆਪਣੀ ਨਮਕਦਾਨੀ ਹੈ ਤੇ ਉੱਤੇ ਕੱਚ ਲੱਗਾ ਹੋਇਆ ਤੇ ਇਹਨੂੰ ਮਤਲਬ ਸਵੇਰੇ ਵੀ ਮੈਂ ਜ਼ਰੂਰ ਸਾਫ਼ ਕਰਦੀ, ਜਿੰਨੀ ਵਾਰੀ ਵੀ ਮਤਲਬ ਮੇਰਾ ਹੱਥ ਵੱਜੇ ਤੇ ਮੈਂ ਮਾਰ ਦਿੰਦੀ ਹਾਂ, ਕਿਉਂਕਿ ਕੋਈ ਵੀ ਇਹਦੇ 'ਤੇ ਦਾਗ ਵਗੈਰਾ ਵੀ ਲੱਗ ਜਾਂਦੇ ਆ ਕੱਚ ਦੀ ਚੀਜ਼ ਹੋਣ ਕਰਕੇ ਤੇ ਉੱਪਰ ਜਿਵੇਂ ਕੋਈ ਨਿਸ਼ਾਨ ਜਿਹੇ ਪੈ ਜਾਂਦੇ ਨੇ। ਤੇ ਇੱਥੇ ਮੈਂ ਲੱਗ ਗਈ ਸੀ ਜੀਰਾ ਪਾਉਣ ਤੇ ਹਜੇ ਤੇਲ ਕੜਿਆ ਨਹੀਂ ਸੀ ਤੇ ਮੈਂ ਲਸਣ, ਪਿਆਜ਼ ਔਰ ਅਦਰਕ, ਹਰੀ ਮਿਰਚ ਵਗੈਰਾ ਕੱਟ ਕੇ ਸਾਰੀ ਰੱਖ ਲਈ ਸੀ। ਲਸਣ ਪਿਆਜ਼ ਤੇ ਮੈਂ ਆਲਰੇਡੀ ਹੀ ਕੱਟ ਕੇ ਰੱਖੇ ਸੀ, ਕੁਛ ਪਿਆਜ਼ ਮੈਂ ਜ਼ਿਆਦਾ ਕੱਟ ਲਏ ਸੀ ਅੱਜ ਸਵੇਰੇ ਸਬਜ਼ੀ ਦੇ ਵਿੱਚ, ਕਿ ਦਿਨ ਵਿੱਚ ਜਿਹੜੀਆਂ ਵੀ ਸਬਜ਼ੀਆਂ ਬਣਾਉਣੀਆਂ ਤੇ ਪਿਆਜ਼ ਛਿੱਲੇ ਹੁੰਦੇ ਤਾਂ ਉਹ ਕੰਮ ਆ ਜਾਂਦੇ ਨੇ। ਤੇ ਪਿਆਜ਼ ਮੈਂ ਅੱਜ ਕਾਫੀ ਕੱਟ ਕੁੱਟ ਕੇ ਰੱਖ ਲਏ ਸੀ, ਅਦਰਕ ਕੱਟ ਕੇ ਰੱਖ ਲਿਆ, ਛਿੱਲ ਕੇ ਰੱਖ ਲਿਆ ਸੀ, ਲਸਣ ਛਿੱਲ ਕੇ ਰੱਖ ਲਿਆ ਸੀ। ਧੁੱਪ ਵਿੱਚ ਬਹਿ ਕੇ ਕੱਪੜੇ ਧੋਣ ਤੋਂ ਬਾਅਦ ਮੈਂ ਥੋੜ੍ਹਾ ਚਿਰ ਧੁੱਪ 'ਚ ਬੈਠੀ ਸੀਗੀ ਤੇ ਫਿਰ ਮੈਂ ਸਾਰਾ ਜਿੰਨਾ ਪਿਆਜ਼ ਵਗੈਰਾ ਜਿਹੜੇ ਉੱਥੇ ਕੱਟ ਲਏ ਸੀਗੇ ਤੇ ਮਟਰ ਵਗੈਰਾ ਛਿੱਲ ਲਏ। ਇਹ ਸਬਜ਼ੀਆਂ ਵਗੈਰਾ ਜਿਹੜੀਆਂ ਮੈਂ ਧੁੱਪੇ ਬੈਠ ਕੇ ਜਿੰਨਾ ਚਿਰ ਬੈਠਦੀ ਹਾਂ ਉਹਨਾਂ ਤੱਕ ਮੈਂ ਸਬਜ਼ੀਆਂ ਵਗੈਰਾ ਜਿਹੜੀਆਂ ਸਾਰੀਆਂ ਕੱਟ ਲੈਂਦੀ ਹਾਂ। ਤੇ ਸਾਰੇ ਦਿਨ 'ਚ ਜਿਹੜੇ ਪਿਆਜ਼ ਵਰਤਣੇ ਸੀ ਉਹ ਮੈਂ ਕੱਟ ਕੇ ਰੱਖ ਲਏ ਸੀ ਤੇ ਕੁਛ ਮੈਂ ਪੂੰਝ ਕੇ ਮੈਂ ਕਿਹਾ ਡੱਬੇ 'ਚ ਪਾ ਕੇ ਰੱਖ ਲਾਂਗੀ, ਕਿਉਂਕਿ ਕੱਲ੍ਹ ਨੂੰ ਵਰਤ ਸਕਦੇ ਹਾਂ ਅਸੀਂ ਪਿਆਜ਼, ਥੋੜ੍ਹੇ ਜ਼ਿਆਦਾ ਹੀ ਮੈਂ ਛਿੱਲ ਲਏ ਸੀਗੇ। ਤੇ ਹੁਣ ਮੈਂ ਪਾਵਾਂਗੀ ਜੀਰਾ। ਆਮ ਜਿਵੇਂ ਬੇਸਿਕ ਰੋਜ਼ ਮੈਂ ਸਬਜ਼ੀ ਬਣਾਉਂਦੀ ਹਾਂ ਉੱਦਾਂ ਹੀ ਮੈਂ ਤੜਕਾ ਲਗਾਇਆ, ਥੋੜ੍ਹਾ ਜਿਹਾ ਜੀਰਾ ਪਾਇਆ ਤੇ ਲਸਣ, ਪਿਆਜ਼ ਤੇ ਅਦਰਕ ਸਾਰਾ ਇਕੱਠਾ ਹੀ ਮਿਕਸ ਕਰ ਲਿਆ ਸੀਗਾ। ਤੇ ਇਹਨੂੰ ਹੁਣ ਮੈਂ ਅੱਛੀ ਤਰ੍ਹਾਂ ਬਰਾਊਨ ਕਰ ਲਾਂਗੀ ਤੇ ਆਮ ਬੇਸਿਕ ਮਸਾਲੇ ਜਿਹੜੇ ਮੈਂ ਡੇਲੀ ਹੀ ਪਾਉਂਦੀ ਹਾਂ ਉਹੀ ਵਰਤਣੇ ਨੇ ਤੇ ਉਹੀ ਪਾਉਣੇ ਵਿੱਚ। ਤੇ ਹੁਣ ਮੇਰਾ ਮਸਾਲਾ ਵੀ ਜਿਹੜਾ ਮੈਂ ਬਣਾਇਆ ਹੋਇਆ ਸੀ 5-6 ਮਹੀਨੇ ਨਿਕਲ ਗਏ ਤੇ ਇਸ ਵਾਰ ਜਿਹੜਾ ਮੈਂ ਇਹ ਕੁੱਟ ਕੇ ਰੱਖਿਆ ਹੈ ਡੱਬੀਆਂ 'ਚ ਇਹੀ ਹੈ ਤੇ ਉਹ ਲੈ ਕੇ ਆਉਣਾ ਤੇ ਉਹ ਵੀ ਮੈਂ ਕੁੱਟ ਕੇ ਰੱਖਣਾ। ਤੇ ਸਮਾਨ ਤਕਰੀਬਨ ਕੁਛ ਹੈਗਾ ਥੋੜ੍ਹਾ ਜਿਹਾ ਨਾ ਲਿਆਉਣ ਵਾਲਾ, ਕਾਲੀ ਮਿਰਚ ਲਿਆਉਣ ਵਾਲੀ, ਬਾਕੀ ਸਾਰਾ ਧਨੀਆ ਵਗੈਰਾ ਪਿਆ ਮੇਰੇ ਕੋਲ। ਤੇ ਉਹ ਮੈਂ ਸੋਚ ਰਹੀ ਸੀ ਉਹਨਾਂ ਨੂੰ ਮੈਂ ਧੁੱਪ ਲਗਵਾ ਕੇ ਚੰਗੀ ਤਰ੍ਹਾਂ ਸੁਕਾ ਕੇ ਤਾਂ ਕੁੱਟਾਂਗੀ, ਪਰ ਕੁੱਟਦੀ ਮੈਂ ਨਾਲ ਨਾਲ ਥੋੜ੍ਹਾ ਥੋੜ੍ਹਾ ਹੀ ਹੁੰਦੀ ਆ ਕਿ ਇਕੱਠਾ ਕੁੱਟ ਕੇ ਜੇ ਰੱਖੀਏ ਨਾ ਮਸਾਲਾ ਤੇ ਉਹਦੀ ਸਮੈਲ ਜਿਹੀ ਨਹੀਂ ਉਹ ਰਹਿੰਦੀ, ਜਿਹਦੇ ਕਹਿ ਦਿੰਦੇ ਆ ਨਾ ਖੁਸ਼ਬੂ, ਉਹ ਨਹੀਂ ਰਹਿੰਦੀ। ਤੇ ਜਿਹੜਾ ਤਾਜ਼ਾ ਮਸਾਲਾ ਕੁੱਟਿਆ ਹੁੰਦਾ ਨਾ ਉਹਦੀ ਬਹੁਤ ਜ਼ਿਆਦਾ ਖੁਸ਼ਬੂ ਹੁੰਦੀ ਹੈ। ਤੇ ਲਓ ਜੀ, ਇੱਥੇ ਤੜਕਾ ਲੱਗ ਗਿਆ ਬਰਾਊਨ ਹੋ ਜਾਣਗੇ ਅਸੀਂ ਹੁਣ। ਤੇ ਨਾਲ ਮੈਂ ਹਰੀ ਮਿਰਚ ਅੱਜ ਪਾ ਦਾਂਗੀ। ਤੇ ਵਰਿਆਮ ਮੈਨੂੰ ਕਹਿ ਰਿਹਾ ਸੀ, ਮੰਮਾ ਤੁਸੀਂ ਫਿਰ ਹਰਾ ਧਨੀਆ ਤੇ ਇੰਨਾ ਵਧੀਆ ਲੱਗਦਾ, ਅੱਜ ਇਹ ਸਬਜ਼ੀ ਦੇ ਨਾਲ ਇੰਨਾ ਧਨੀਆ ਮਿਲ ਗਿਆ ਸੀ ਨਾ, ਮੰਮੀ ਨੇ ਕਾਫੀ ਧਨੀਆ ਥੱਲਿਓਂ ਮੈਨੂੰ ਸਾਫ਼ ਕਰਕੇ ਉੱਪਰ ਭੇਜਿਆ, ਨਾਲ ਭੇਜੇ ਮੈਨੂੰ ਬਾਥੂ। ਕਹਿੰਦੇ ਤੂੰ ਇਹਦੇ ਵਿੱਚ ਕੁਛ, ਮੈਂ ਰੋਟੀ ਵੀ ਬਣਾ ਲੈਂਦੀ ਬਾਥੂ ਦੀ, ਤੇ ਮਾਂਹ ਧੁਲੀ ਦੀ ਦਾਲ ਵਿੱਚ ਵੀ ਬਾਥੂ ਪਾ ਕੇ ਬਣਾਓ ਤੇ ਬਹੁਤ ਸਵਾਦ ਦਾਲ ਬਣਦੀ ਹੈ। ਤੇ ਉਹ ਮੈਂ ਕੱਲ੍ਹ ਹੁਣ ਬਣਾਵਾਂਗੀ, ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਕਿੱਦਾਂ ਬਣਾਉਂਦੇ ਨੇ। ਤੇ ਪਹਿਲਾਂ ਮੈਂ ਅੱਜ ਬਣਾਉਣੀ ਸੀ ਰਾਤ ਨੂੰ, ਤੇ ਫਿਰ ਵਰਿੰਦਰ ਕਹਿੰਦੇ ਹੁਣ ਆਲੂ ਮਟਰ ਗਾਜਰਾਂ ਦੀ ਸਬਜ਼ੀ ਨੂੰ ਤੜਕਾ ਲਾ ਲਾ ਤੂੰ। ਹੁਣ ਇਹ ਕੱਲ੍ਹ ਤੱਕ ਜਦੋਂ ਕਰੇਂਗੀ ਫਿਰ ਸਬਜ਼ੀ ਜਿਹੜੀ ਕੱਟੀ ਹੁੰਦੀ ਹੈ ਤਾਂ ਫਿਰ ਪਈ ਰਹਿੰਦੀ, ਫਿਰ ਠੀਕ ਜਿਹਾ ਨਹੀਂ ਲੱਗਦਾ। ਕੱਟੀ ਹੋਈ ਸਬਜ਼ੀ ਨਾਲ ਦੇ ਨਾਲ ਬਣ ਜਾਓ ਨਾ, ਕਿਉਂਕਿ ਅੱਜ ਮੈਂ ਸਵੇਰੇ ਸਵੇਰੇ ਕੱਟ ਲਈ ਸੀ, ਨਾਲ ਨਾਲ ਵੀਡੀਓ ਵਾਚ <laughs> ਕੀਤੀਆਂ ਸਾਰੀਆਂ ਭੈਣਾਂ ਦੀਆਂ, ਨਾਲ ਨਾਲ ਸਬਜ਼ੀ ਕੱਟ ਕੇ ਰੱਖ ਲਈ। ਤੇ ਸਬਜ਼ੀ ਨੂੰ ਤੜਕਾ ਲਾ ਕੇ ਇਸ ਤੋਂ ਬਾਅਦ ਫਿਰ ਮੈਂ ਜਿਹੜੇ ਕੰਮ ਕਰਨੇ ਸੀ ਕਿ ਥੋੜ੍ਹੇ ਮਾਰਕੀਟ ਵਗੈਰਾ ਵੀ ਜਾਣਾ ਹੁੰਦਾ, ਤੇ ਨਾਲ ਰੋਜ਼ ਹੀ ਜਾ ਰਹੇ ਹਾਂ ਮਾਰਕੀਟ ਤਾਂ, ਜਿਸ ਦਿਨ ਦੇ ਮਾਮੀ ਜੀ ਆਏ ਆ ਥੋੜ੍ਹਾ ਥੋੜ੍ਹਾ ਸਮਾਨ ਨਾਲ ਸ਼ੋਪਿੰਗ ਕਰਨ ਵਾਸਤੇ। ਤੇ ਟਾਈਮ ਤਾਂ 6:30 ਵਜੇ ਦਾ ਹੋ ਗਿਆ ਸੀ। ਤੇ ਹੁਣ ਇਹ ਸ਼ਾਮ ਦੀ ਕਲਿੱਪਾਂ ਹੈਗੀਆਂ ਨੇ, ਨਾਲ ਮੈਂ ਐਡ ਔਨ ਕਰ ਦਿੱਤੀਆਂ। ਤੇ ਹੁਣ ਸਬਜ਼ੀ ਨੂੰ ਤੜਕਾ ਲੱਗਾ, ਥੋੜ੍ਹਾ ਨਾ ਮੈਨੂੰ ਨਾ ਅਦਰਕ ਘੱਟ ਲੱਗ ਰਿਹਾ ਸੀ, ਫਿਰ ਮੈਂ ਥੋੜ੍ਹਾ ਜਿਹਾ ਅਦਰਕ ਹੋਰ ਪਾ ਦਿੱਤਾ ਕਿ ਸਬਜ਼ੀ ਵਿੱਚ ਅਦਰਕ ਦਾ ਅੱਜ ਕੱਲ੍ਹ ਸਰਦੀਆਂ ਵਿੱਚ ਪਾਉਣਾ ਬਹੁਤ ਵਧੀਆ ਹੈ ਨਾ। ਇਹ ਤਾਂ ਇੱਕ ਹਿਸਾਬ ਦਾ ਤੁਸੀਂ ਕੋਈ ਅਦਰਕ ਤਾਂ ਮੈਨੂੰ ਇੰਨਾ ਵਧੀਆ ਲੱਗਦਾ ਨਾ ਸਬਜ਼ੀਆਂ 'ਚ, ਗਰਮੀਆਂ 'ਚ ਮੈਂ ਘੱਟ ਪਾਉਂਦੀ ਹਾਂ, ਸਰਦੀਆਂ 'ਚ ਥੋੜ੍ਹਾ ਜਿਹਾ ਜ਼ਿਆਦਾ ਪਾਉਂਦੀ ਹਾਂ। ਤੇ ਹੁਣ ਨਾ ਜਿਹੜੇ ਨਾ ਕੰਮ ਜਿਹੜੇ ਠੰਡ ਕਰਕੇ ਨਾ ਹੋ ਨਹੀਂ ਰਹੇ, ਜਿਵੇਂ ਡਸਟਿੰਗ ਦਾ ਕੰਮ ਆ, ਪੱਖੇ ਸਾਫ਼ ਕਰਨੇ, ਇਹ ਕੰਮ ਜਿਹੜੇ ਘੱਟ ਗਏ, ਗਰਮੀਆਂ 'ਚ ਜ਼ਿਆਦਾ ਹੁੰਦੇ ਹਨ ਇਹ ਕੰਮ, ਕਿਉਂਕਿ ਮਹੀਨੇ 'ਚ ਇੱਕ ਵਾਰੀ ਹੀ ਪੱਖੇ ਸਾਫ਼ ਕਰੋ ਤੇ ਚੱਲ ਜਾਂਦਾ, ਤੇ ਡਸਟ ਵਗੈਰਾ ਵੀ ਨਹੀਂ ਇੰਨੀ ਆਉਂਦੀ, ਘਰ ਸਾਫ਼ ਹੀ ਰਹਿੰਦਾ। ਤੇ ਪਰ ਫਿਰ ਵੀ ਮੈਂ ਹਫ਼ਤੇ ਬਾਅਦ ਜਾਲੀਆਂ ਦਰਵਾਜ਼ੇ ਜ਼ਰੂਰ ਸਾਫ਼ ਕਰ ਲੈਂਦੀ ਹਾਂ, ਕਿਉਂਕਿ ਨਾਲ ਨਾਲ ਕੀਤੇ ਹੋਈਆਂ ਚੀਜ਼ਾਂ ਠੀਕ ਰਹਿੰਦਾ। ਜੇ ਇੱਕ ਵਾਰੀ ਹੋ ਜੇ ਨਾ ਗੰਦਾ ਜਾਂ ਫਿਰ ਕੰਮ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਅੱਜ 5-6 ਦਿਨ ਹੋ ਗਏ ਮੈਨੂੰ ਰੋਜ਼ ਹੀ ਥੋੜ੍ਹਾ ਜਿਹਾ ਕੰਮ ਕਰਕੇ ਫਿਰ ਮੈਨੂੰ ਮਾਰਕੀਟ ਜਾਣਾ ਪੈਂਦਾ, ਕਾਫੀ ਮਤਲਬ ਕੰਮ ਮੇਰੇ ਜਿਹੜੇ ਰਹਿ ਜਾਂਦੇ ਨੇ ਤੇ ਉਹ ਕਰਨੇ। ਹੁਣ ਮੈਂ ਤੇ ਹਲਦੀ ਪਾਤੀ ਸੀ, ਨਮਕ ਪਾ ਦਿੱਤਾ ਸੀਗਾ, ਤੇ ਫਿਰ ਹੁਣ ਟਮਾਟਰ ਪਾ ਦਾਂਗੀ। ਉਹ ਥੋੜ੍ਹਾ ਅਦਰਕ ਸੀ ਨਾਲ, ਹਰੀ ਮਿਰਚ ਵਗੈਰਾ ਨਾਲ ਹੀ ਪਾ ਦਿੱਤੀ, ਤੇ ਨਾਲ ਮੈਂ ਪਾ ਦਾਂਗੀ ਸਬਜ਼ੀ। ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੋ ਗਈ ਸੀਗੀ। ਤੇ ਵਰਿਆਮ ਕਹਿ ਰਿਹਾ ਸੀ ਮੰਮਾ ਸਾਗ, ਸਾਗ ਇੰਨਾ ਪਸੰਦ ਹੈ ਨਾ ਵਰਿਆਮ ਨੂੰ, ਇਸ ਵਾਰ ਸਾਗ ਬਹੁਤ ਸਵਾਦ ਬਣਿਆ ਸੀਗਾ। ਸਾਗ ਵੀ ਅਸੀਂ ਦੋ ਤਿੰਨ ਵਾਰੀ ਬਣਾ ਲਿਆ। ਤੇ ਇਹ ਜਿਹੜੇ ਪਿਆਜ਼ ਸੀ ਇਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਰੱਖ ਲਏ, ਤੇ ਇਹਨਾਂ ਨੂੰ ਹੁਣ ਮੈਂ ਚੰਗੀ ਤਰ੍ਹਾਂ ਪੂੰਝ ਲਾਂਗੀ ਕਿਸੇ ਕੱਪੜੇ ਦੇ ਨਾਲ ਕਿ ਇਹਨਾਂ ਨੂੰ ਸੁਕਾ ਲਾਂਗੀ ਪਿਆਜ਼ਾਂ ਨੂੰ, ਕਿ ਸਮੈਲ ਨਹੀਂ ਆਏਗੀ। ਜਿਹੜੇ ਲਾਲ ਪਿਆਜ਼ ਹੁੰਦੇ ਨਾ, ਇਹਦੇ 'ਚ ਕੜੱਤਣ ਬਹੁਤ ਹੁੰਦੀ ਆ। ਤੇ ਇਹਨਾਂ ਨੂੰ ਹੁਣ ਮੈਂ ਚੰਗੀ ਤਰ੍ਹਾਂ ਪਾ ਕੇ, ਇਹ ਟੱਪਰਵੇਅਰ ਦੇ ਡੱਬੇ ਆ, ਤੇ ਇਹਨਾਂ ਦੇ ਵਿੱਚ ਮੈਂ ਰੱਖ ਦਾਂਗੀ। ਇਹਦੇ ਵਿੱਚ ਰੱਖਣ ਨਾਲ ਨਾ ਤੇ ਸਮੈਲ, ਜੇ ਮੈਂ ਇਹਨੂੰ ਫਰਿੱਜ 'ਚ ਵੀ ਰੱਖਾਂਗੀ ਤੇ ਇਹਦੀ ਸਮੈਲ ਜਿਹੜੀ ਲੀਕ ਵੀ ਨਹੀਂ ਹੁੰਦੀ। ਤੇ ਇਹਨਾਂ ਪਿਆਜ਼ ਇਹ ਵੱਧ ਗਏ ਸੀ ਪਿਆਜ਼, ਤੇ ਇਹ ਹੁਣ ਕੱਲ੍ਹ ਸਬਜ਼ੀਆਂ 'ਚ ਵਰਤੇ ਜਾਣਗੇ, ਇਸ ਕਰਕੇ ਮੈਂ ਪਿਆਜ਼ ਰੱਖ ਲਏ, ਕਿਉਂਕਿ ਪਿਆਜ਼ ਛਿੱਲੇ ਹੋਣਗੇ ਕਈ ਵਾਰੀ ਮੈਨੂੰ ਮਾਰਕੀਟ ਜਾਣਾ ਪੈਂਦਾ, ਆ ਕੇ ਫਟਾਫਟ ਸਬਜ਼ੀ ਨੂੰ ਤੜਕਾ ਲਾਓ। ਲਸਣ ਪਿਆਜ਼ ਛਿੱਲਿਆ ਹੋਵੇ ਤੇ ਬਹੁਤ ਜਲਦੀ ਹੋ ਜਾਂਦਾ। ਤੇ ਲੋ ਤੜਕਾ ਭੁੱਜ ਗਿਆ, ਤੇ ਹੁਣ ਅਸੀਂ ਪਾ ਦਾਂਗੇ ਇਹਨਾਂ ਨੂੰ ਪਿਆਜ਼ਾਂ ਜਿਹੜਿਆਂ ਨੂੰ, ਇਹਨਾਂ ਨੂੰ ਮੈਂ ਰੱਖ ਦਾਂਗੀ। ਤੇ ਇਹ ਡੱਬੇ ਜਿਹੜੇ ਮੈਨੂੰ 2013 'ਚ ਲਏ ਸੀਗੇ ਮੈਂ, ਇਹ 5 ਦਾ ਸੈੱਟ ਸੀ ਪੂਰਾ, ਟੱਪਰਵੇਅਰ ਦਾ ਸੀਗਾ ਤੇ ਇੰਨੇ ਵਧੀਆ ਨਾ ਇਹ, ਇਹਦੇ ਵਿੱਚ ਮਤਲਬ ਸਬਜ਼ੀ ਕੱਟ ਕੇ ਰੱਖ ਲਓ, ਕੋਈ ਵੀ ਚੀਜ਼ ਰੱਖੋ, ਬਹੁਤ ਖਰਾਬ ਨਹੀਂ ਹੁੰਦੀ ਤੇ ਇਹ ਬਹੁਤ ਯੂਜ਼ਫੁੱਲ ਹੈਗੇ ਨੇ। ਤੇ ਮੈਂ ਕਾਫੀ ਮਤਲਬ ਇਹ ਮੇਰੇ ਫਰੈਂਡ ਸੀ ਇੱਕ, ਤੇ ਉਹਨਾਂ ਨੇ ਟੱਪਰਵੇਅਰ ਦਾ ਸਕੀਮ ਲਿਆਈ ਹੋਈ ਸੀਗੀ ਤੇ ਫਿਰ ਉਹਨਾਂ ਨੇ ਮੈਨੂੰ ਇਹ ਵਾਲੇ ਕਿਹਾ ਸੀ ਲੈ ਲਓ। ਤੇ ਫਿਰ ਮੈਂ ਇੱਕ ਜਸ਼ਨ ਦਾ ਟਿਫਨ ਲਿਆ ਸੀ ਤੇ ਇੱਕ ਮੈਂ ਜੋਬ ਕਰਦੀ ਸੀ ਤੇ ਕੌਲੀ ਲਈ, ਮਤਲਬ ਛੋਟਾ ਜਿਹਾ ਲਿਆ ਸੀਗਾ। ਉਹਦੇ ਵਿੱਚ ਮੈਂ ਸਬਜ਼ੀ ਵਗੈਰਾ ਲੈ ਕੇ ਜਾਂਦੀ ਸੀ ਤੇ ਉਹ ਬਿਲਕੁਲ ਲੀਕ ਵਗੈਰਾ ਨਹੀਂ ਸੀ, ਦਹੀਂ ਵਗੈਰਾ ਨਾ ਲੀਕ ਨਹੀਂ ਸੀ ਕਰਦਾ। ਮੈਂ ਕਿਹਾ ਮੈਨੂੰ ਸਬਜ਼ੀ ਸੁੱਕੀ ਦੇ ਨਾਲ ਨਾ ਦਹੀਂ ਖਾਣਾ ਬਹੁਤ ਅੱਛਾ ਲੱਗਦਾ ਤੇ ਮੈਂ ਕੰਪਨੀ 'ਤੇ ਜਦੋਂ ਜਾਣਾ ਤੇ ਮੈਂ ਦਹੀਂ ਜ਼ਰੂਰ ਲੈ ਕੇ ਜਾਂਦੀ ਹੁੰਦੀ ਸੀ। ਫਿਰ ਉਹ ਡੱਬੀ 'ਚ ਲੈ ਕੇ ਜਾਣਾ ਤੇ ਉਹ ਡੱਬੀ ਹਜੇ ਵੀ ਮੇਰੇ ਕੋਲ ਪਈ ਆ ਤੇ ਬਿਲਕੁਲ ਲੀਕ ਵਗੈਰਾ ਨਹੀਂ ਕਰਦਾ। ਤੇ ਇਹ ਵੀ ਜਿਹੜੇ ਟੱਪਰਵੇਅਰ ਦੇ ਡੱਬੇ ਆ ਇੰਨੇ ਵਧੀਆ ਨਾ, ਵੈਸੇ ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ, ਵੈਸੇ ਤੁਹਾਨੂੰ ਦੱਸ ਰਹੀ ਹਾਂ ਕਿ ਕਾਫੀ ਚਿਰ ਦੇ ਪਏ ਔਰ ਖਰਾਬ ਵੀ ਨਹੀਂ ਹੋਏ। ਪਰ ਇਸ ਤੋਂ ਬਾਅਦ ਮੈਂ ਕਈ ਲਏ ਨੇ ਫਲੋਰਾ ਵਗੈਰਾ ਹੋਰ ਕੰਪਨੀਆਂ ਦੇ ਲਏ ਚੀਜ਼ਾਂ, ਪਰ ਉਹ ਟੁੱਟ ਵੀ ਗਏ ਨੇ। ਪਰ ਇਹ ਬਹੁਤ ਵਧੀਆ ਇਹਨਾਂ ਦੀ ਕੁਆਲਿਟੀ ਹੁੰਦੀ ਟੱਪਰਵੇਅਰ ਡੱਬਿਆਂ ਦੀ ਤੇ ਬਹੁਤ ਵਧੀਆ। ਇਹ ਕੋਈ ਸਾਂਭ ਦੀ ਹੁੰਦੀ ਹੈ ਕਿ ਜੇ ਅੱਛੀ ਤਰ੍ਹਾਂ ਸੰਭਾਲੇ ਜਾਣ ਚੀਜ਼ਾਂ ਤੇ ਬਹੁਤ ਲੌਂਗ ਲਾਈਫ ਹੈ ਨਾ ਨਿਕਲ ਜਾਂਦੀ ਜੇ ਚੀਜ਼ ਚੰਗੀ ਤਰ੍ਹਾਂ ਕਿ ਵਧੀਆ ਚੀਜ਼ ਲਈ ਹੋਵੇ ਤੇ ਵਧੀਆ ਤਰੀਕੇ ਨਾਲ ਵਰਤੀ ਹੋਵੇ ਤਾਂ ਜ਼ਿਆਦਾ ਟਾਈਮ ਨਿਕਲ ਜਾਂਦਾ। ਕਹਿਣ ਦਾ ਮਤਲਬ ਇਹ ਮੇਰਾ। ਤੇ ਲਓ ਜੀ, ਸਬਜ਼ੀ ਨੂੰ ਲੱਗ ਗਿਆ ਤੜਕਾ, ਇਹਨੂੰ ਹੁਣ ਅਸੀਂ ਰੱਖ ਦਾਂਗੇ ਤੇ ਢੱਕਣ ਦੇ ਦਾਂਗੇ ਤੇ ਨਾਲ ਨਾਲ ਹੁਣ ਦੂਸਰੇ ਕੰਮ ਕਰਾਂਗੇ। ਤੇ ਸਾਗ ਵਰਿਆਮ ਮੈਨੂੰ ਆ ਕੇ ਕਹਿ ਗਿਆ ਕਿ ਤੁਸੀਂ ਸਬਜ਼ੀ ਬਣਾ ਲਈ ਆਲੂ ਮਟਰਾਂ ਗਾਜਰਾਂ ਦੀ ਤੇ ਮੈਂ ਤੇ ਖਾਣੀ ਨਹੀਂ। ਤੇ ਹੁਣ ਮੈਂ ਉਹਦੇ ਵਾਸਤੇ ਸਾਗ ਜਿਹੜਾ ਪਿਆ ਸੀ ਉਹਨੂੰ ਥੋੜ੍ਹਾ ਜਿਹਾ ਨਾ ਘਿਓ ਪਾ ਕੇ ਗਰਮ ਕਰ ਲਾਂਗੀ। ਇਹ ਹੈਗਾ ਸਾਗ ਥੋੜ੍ਹਾ ਜਿਹਾ ਨਾ ਇਹਦੇ ਵਾਸਤੇ, ਵਰਿਆਮ ਵਾਸਤੇ ਲਾਸਟ ਹੀ ਹੈ ਬਸ ਹੁਣ। ਤੇ ਦੇਖਦੀ ਅਗਲੇ ਹਫਤੇ ਫਿਰ ਮੈਂ ਸਾਗ ਜ਼ਰੂਰ ਲਵਾਂਗੀ ਕਿ ਵਰਿਆਮ ਨੂੰ ਬਹੁਤ ਪਸੰਦ ਹੈ। ਤੇ ਇਹਦੇ ਵਿੱਚ ਮੈਂ ਥੋੜ੍ਹਾ ਮੱਖਣ ਵਗੈਰਾ ਜਾਂ ਘਿਓ ਪਾ ਦਾਂਗੀ ਤੇ ਫਿਰ ਇਹਨੂੰ ਅੱਛਾ ਲੱਗੇਗਾ। ਤੇ ਹੁਣ ਸਬਜ਼ੀ ਬਣ ਗਈ, ਬਾਅਦ ਵਿੱਚ ਹੁਣ ਹਰਾ ਧਨੀਆ ਜਿਹੜਾ ਉਹ ਮੈਂ ਬਾਅਦ 'ਚ ਪਾਵਾਂਗੀ। ਤੇ ਹੁਣ ਬਰਤਨ ਥੋੜ੍ਹੇ ਪਏ ਨੇ, ਇਹ ਸਾਫ਼ ਕਰ ਲਾਂਗੀ। ਤੇ ਆਟਾ ਮੇਰਾ ਗੁੱਝਾ ਆਲਰੇਡੀ ਹੈਗਾ ਹੈ। ਤੇ ਹੁਣ ਕੱਪੜੇ ਵਗੈਰਾ ਜਿਹੜੇ ਧੋਤੇ ਸੀ ਉਹ ਮੈਂ ਅੰਦਰ ਲਿਆਵਾਂਗੀ। ਤੇ ਇੱਥੇ ਦਹੀਂ ਸੀ ਥੋੜ੍ਹਾ ਬਚ ਗਿਆ, ਛੋਟੇ ਛੋਟੇ ਕੰਮ ਸੀ ਉਹ ਜਿੰਨੇ ਵੀ ਮੈਂ ਹੁਣ ਫਰਿੱਜ 'ਚ ਰੱਖ ਦਾਂਗੀ। ਤੇ ਸਬਜ਼ੀ ਦਾ ਹੋ ਗਿਆ ਕੰਮ ਜੀ, ਤੇ ਹੁਣ ਬਰਤਨ ਸਾਫ਼ ਕਰਨੇ ਆ, ਉਸ ਤੋਂ ਬਾਅਦ ਅਗਲਾ ਕੰਮ ਕਰਾਂਗੇ। ਜੋ ਵੀ ਕੰਮ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਥੇ ਮੈਂ ਦੇਖ ਰਹੀ ਸੀ ਆਟਾ ਵੀ ਹੈਗਾ ਥੋੜ੍ਹਾ, ਤੇ ਨਾਲ ਹੀ ਫੁਲਕੇ ਵਗੈਰਾ ਲਾ ਦਾਂਗੇ। ਵਰਿਆਮ ਕਹਿ ਰਿਹਾ ਮੈਨੂੰ ਬਹੁਤ ਭੁੱਖ ਲੱਗ ਗਈ ਹੈ, ਆ ਕੇ ਹੁਣ ਬੋਲਣ ਲੱਗ ਗਿਆ ਕਿ ਮੰਮਾ ਜਲਦੀ ਕਰੋ ਤੇ ਤੁਹਾਡੀ ਸਬਜ਼ੀ ਨਹੀਂ ਬਣੀ ਹਜੇ ਤੱਕ। ਤੇ ਜੇ ਮੈਂ ਕਹੀ ਜਾਊਂਗੀ ਰੋਟੀ ਬਣਾਵਾਂਗੀ, ਬੇਟਾ ਖਾ ਲਾ ਖਾ ਲਾ, ਹੁਣ ਖਾਂਦਾ ਹੁਣ ਖਾਂਦਾ। ਤੇ ਹੁਣ ਕਹਿ ਰਿਹਾ ਫਟਾਫਟ ਸਬਜ਼ੀ ਬਣ, ਤੁਸੀਂ ਮੈਨੂੰ ਰੋਟੀ ਲਾ ਦਿਓ ਸਾਗ ਦੇ ਨਾਲ ਹੀ। ਤੇ ਸਾਗ ਹੋ ਗਿਆ ਗਰਮ, ਇਹਨੂੰ ਹੁਣ ਮੈਂ ਕੱਢ ਲਾਂਗੀ ਤੇ ਇਹ ਵੀ ਬਰਤਨ ਸਾਰੇ ਜਿਹੜੇ ਸਾਫ਼ ਕਰ ਲਾਂਗੀ। ਤੇ ਲਓ ਜੀ, ਸਬਜ਼ੀ ਬਣ ਗਈ ਆ ਤੇ ਸਬਜ਼ੀ ਬਹੁਤ ਸਵਾਦ ਬਣੀ ਸੀਗੀ। ਤੇ ਉੱਪਰ ਹੁਣ ਪਾ ਦਾਂਗੇ ਹਰਾ ਧਨੀਆ। ਤੇ ਹਰਾ ਧਨੀਆ ਅੱਜ ਕੱਲ੍ਹ ਇੰਨਾ ਆ ਰਿਹਾ ਨਾ, ਤੇ ਮਤਲਬ ਗੁੱਛੀਆਂ ਦੇ ਗੁੱਛੀਆਂ, ਮੈਂ ਤੇ ਕਿੰਨਾ ਕਿੰਨਾ ਹਰਾ ਧਨੀਆ ਜਿਹੜਾ ਵਰਤ ਲੈਂਦੀ ਹਾਂ। ਮੈਨੂੰ ਹਰਾ ਧਨੀਆ ਬਹੁਤ ਵਧੀਆ ਲੱਗਦਾ, ਸਬਜ਼ੀ 'ਚ ਬਣਾਵਾਂ ਜਾਂ ਪਰੌਂਠੇ ਵਗੈਰਾ ਬਣਾਵਾਂ। ਸਰਦੀਆਂ ਦੇ ਵਿੱਚ ਤੇ ਬਹੁਤ ਆਪਸ਼ਨ ਹੁੰਦੀ ਆ ਤੇ ਹਰਾ ਧਨੀਆ ਬਹੁਤ ਪੈਂਦਾ, ਤੇ ਪਰ ਗਰਮੀਆਂ ਵਿੱਚ ਬਹੁਤ ਦਿੱਕਤ ਹੁੰਦੀ, ਪਰ ਗਰਮੀਆਂ 'ਚ ਬਹੁਤ ਮਹਿੰਗਾ ਹਰਾ ਧਨੀਆ ਮਿਲਦਾ ਹੈ, ਪਰ ਮੈਂ ਪਾਉਂਦੀ ਜ਼ਰੂਰ ਹੈ।
ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਸੋਚ ਰਹੀ ਸੀ ਕਿ ਮੈਂ ਗਮਲਿਆਂ ਦੇ ਵਿੱਚ ਹਰਾ ਧਨੀਆ ਥੋੜ੍ਹਾ ਲਗਾ ਲਾਂ। ਪਿਛਲੀ ਵਾਰ ਮੈਂ ਲਗਾਇਆ ਸੀਗਾ ਅਤੇ ਮੇਰਾ ਨਾ ਉਹ ਸਾਰਾ ਹੀ ਨਾ ਸੜ ਗਿਆ ਸੀਗਾ ਜ਼ਿਆਦਾ ਠੰਡ ਪੈਣ ਕਰਕੇ। ਅਤੇ ਇਸ ਵਾਰ ਮੈਂ ਸੋਚਦੀ ਰਹੀ ਕਿ ਮੈਂ ਵੱਡਾ ਗਮਲਾ ਲੈ ਕੇ ਆਵਾਂਗੀ, ਉਹਦੇ 'ਚ ਧਨੀਆ ਜਾਂ ਮੇਥੀ ਥੋੜ੍ਹੀ ਜਿਹੀ ਲੱਗੀ ਹੋਊਗੀ, ਬੰਦਾ ਤੋੜ ਕੇ ਉਸੇ ਵੇਲੇ ਪਾ ਲੈਂਦਾ। ਪਰ ਇਹ ਵਾ ਕਿ ਸਾਡੇ ਬਹੁਤ ਆ ਜਾਂਦੇ ਸਬਜ਼ੀਆਂ ਵਾਲੇ, ਫਿਰ ਤਾਂ ਕਰਕੇ ਸਬਜ਼ੀ ਜਿਹੜੀ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਅਤੇ ਡੇਲੀ ਹੀ ਬਹੁਤ ਪੰਜ ਪੰਜ ਛੇ ਛੇ ਸਬਜ਼ੀਆਂ ਵਾਲੇ ਲੰਘਦੇ, ਲੈ ਲਈਦਾ ਧਨੀਆ ਵਾਧੂ ਮਿਲ।
ਮਿਆਉ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਠੀਕ ਹੋਗਾ ਆਪ ਆਪਣੇ ਘਰਾਂ ਵਿੱਚ। ਟਾਈਮ ਇੱਥੇ 10-11 ਵਜੇ ਦਾ ਹੋ ਗਿਆ। ਹੁਣ ਧੁੱਪ ਨਿਕਲੀ ਹੈ ਤੇ ਮੈਂ ਚੱਲੀ ਮਾਰਕੀਟ। ਤੇ ਦੇਖੋ ਮੌਸਮ ਦਿਖਾਉਂਦੀ ਤੁਹਾਨੂੰ। ਇਹ ਸਾਰਾ ਛਾਂਗ ਦਿੱਤੇ ਨੇ ਥੱਲੇ ਥੱਲੇ ਨਾ ਦਰਖਤ, ਤੇ ਹੁਣ ਥੋੜਾ ਪਾਰਕ ਦਾ ਦਿਖਣ ਲੱਗਾ ਵਿਊ। ਹੁਣ ਚੱਲਦੇ ਹਾਂ ਅਸੀਂ ਮਾਰਕੀਟ। ਜਾਣਾ ਸੀ, ਸਮਾਨ ਲੈਣਾ ਸੀ ਥੋੜਾ ਜਿਹਾ, ਚੁੰਨੀਆਂ ਵਗੈਰਾ ਜਿਹੜੀ ਡਾਈ ਕਰਨੇ ਦਿੱਤੀਆਂ ਸੀ ਉਹ ਲੈ ਕੇ ਆਉਣੀਆਂ ਨੇ, ਤੇ ਥੋੜਾ ਬਹੁਤਾ ਕੰਮ ਸੀਗਾ ਉਹ ਕਰਨੇ ਨੇ। ਤੇ ਮਿਲਦੇ ਹਾਂ। ਠੰਡ ਬਹੁਤ ਹੋਈ ਪਈ ਹੈ, ਕੱਲ੍ਹ ਤੇ ਬਿਲਕੁਲ ਸੂਰਜ ਨਹੀਂ ਨਿਕਲਿਆ, ਬੁਰਾ ਹਾਲ ਸੀ ਨਾ ਬਹੁਤ ਜ਼ਿਆਦਾ। ਤੇ ਚਲੋ ਜੇ ਕੁਛ ਦਿਖਾਇਆ ਗਿਆ ਤਾਂ ਦਿਖਾ ਦਾਂਗੇ ਕਿਹੜੀ ਮਾਰਕੀਟ ਚੱਲੇ ਆ, ਤੇ ਫੇਰ ਹੀ ਪਤਾ ਲੱਗੂਗਾ। ਥੋੜਾ ਮੰਮੀ ਦਾ ਕੰਮ ਵੀ ਕਰਨ ਵਾਲਾ। ਤੇ ਮਿਲਦੇ ਆ ਫਰੈਂਡਸ। ਅਸੀਂ ਪਹੁੰਚ ਚੁੱਕੇ ਹਾਂ 7 ਫੇਸ ਤੇ 11 ਵਜੇ। ਹਜੇ ਵੇਖੋ ਮਾਰਕੀਟ ਖਾਲੀ ਪਈ। ਸ਼ਾਮ ਨੂੰ ਹੀ ਰਸ਼ ਮਤਲਬ ਹੁੰਦਾ ਜ਼ਿਆਦਾ। ਤੇ ਕਿੰਨੇ ਸੋਹਣੇ ਸੂਟ ਆ ਦੇਖੋ, ਬਹੁਤ ਸੋਹਣਾ ਲੱਗ ਰਿਹਾ। ਹੁਣ ਮੈਂ ਜਾਣਾ ਸੁਨਿਆਰੇ ਕੋਲ, ਥੋੜਾ ਜਿਹਾ ਕੰਮ ਹੈ। ਤੇ ਸੁਨਿਆਰੇ ਤੋਂ ਕੰਮ ਕਰਾ ਕੇ ਫਿਰ ਮਿਲਦੇ ਤੁਹਾਨੂੰ, ਫਿਰ ਮਿਲਦੇ ਆ ਤੁਹਾਨੂੰ।
ਹਾਂਜੀ ਫਰੈਂਡਸ, ਹੁਣ ਸਮਾਨ ਵਗੈਰਾ ਖਰੀਦ ਕੇ ਇੱਥੇ ਆ ਗਏ ਸੀ ਅਸੀਂ ਕਟਾਣੀਆਂ, ਤੇ ਇੱਥੋਂ ਪੀਤੀ ਅਸੀਂ ਲੱਸੀ, ਤੇ ਮਾਮੀ ਜੀ ਨੇ ਮਠਿਆਈ ਲੈਣੀ ਸੀ, ਉਹ ਲਈ। ਤੇ ਇਸ ਤੋਂ ਬਾਅਦ
ਹਾਂਜੀ ਫਰੈਂਡਸ, ਅਸੀਂ ਆ ਗਏ ਚਾਰ ਫੇਸ ਮਾਰਕੀਟ ਤੇ ਇੱਥੋਂ ਫੜਨੇ ਸੂਟ।
ਮਾਟਰੀ ਕੱਪੜਾ ਦੇਣਾ।
ਰੇਡੀ ਮਾਰਕੀਟ। ਇਹ ਚਾਰ ਫੇਸ ਦੀ ਰੇਡੀ ਮਾਰਕੀਟ ਹੈ। ਇੱਥੇ ਜ਼ਿਆਦਾ ਟੇਲਰ ਹੀ ਆ, ਕਢਾਈਆਂ ਵਗੈਰਾ ਕਰਦੇ। ਤੇ ਮਾਸਟਰ ਕੋਲ ਜਾਣਾ ਮੈਂ। ਤੇ ਇਹ ਹੈਗਾ ਇਹਦੀ ਦੁਕਾਨ, ਇੱਥੇ ਅੰਡਰਗਾਰਮੈਂਟਸ ਦੀ ਦੁਕਾਨ ਹੁੰਦੀ ਸੀ ਇਹ ਵਾਲੀ, ਇਹ ਹੁਣ ਕਿਰਾਏ ਤੇ ਦਿੱਤੀ ਹੋਈ ਇਹਨਾਂ ਨੇ। ਤੇ ਇੱਥੇ ਮਾਸਟਰ ਜੀ ਪਹੁੰਚਾ ਤਾ ਚੰਗਾ। ਕਮੀਜ਼ ਲੈਣਾ ਸੀ ਮੈਂ ਤੇ ਉਹ ਹੁਣ ਮੈਂ ਲੈ ਲਿਆ। ਹੁਣ ਚੱਲਦੇ ਹਾਂ।
ਤੇ ਇੱਥੇ ਚਾਰ ਫੇਸ ਦੀ ਇਹ ਵੀ ਖੋਖਾ ਮਾਰਕੀਟ ਇੱਦਾਂ ਹੀ ਬਣੀ ਹੋਈ ਹੈ। ਸ਼ੋਰੂਮ ਅਲੱਗ ਤੋਂ ਨੇ ਤੇ ਇੱਥੇ ਖੋਖਾ ਮਾਰਕੀਟ, ਇੱਥੇ ਜ਼ਿਆਦਾ ਟੇਲਰ ਵਗੈਰਾ ਬੈਠੇ ਆ, ਫਰੂਟਸ ਦੀਆਂ ਦੁਕਾਨਾਂ ਨੇ ਤੇ ਜਾਂ ਗਿਫਟਸ ਵਗੈਰਾ ਦੀਆਂ ਦੁਕਾਨਾਂ ਨੇ। ਤੇ ਇੱਥੇ ਸੰਤਰੇ ਕਿੱਦਾਂ ਦਿੱਤੇ ਕਿੰਨੂ ਹੈਂ?
50, 50,
ਤੇ ਠੀਕ ਠੀਕ ਲਗਾ ਲਓ ਨਾ।
इससे कम।
ਹੈਂ? ਅਮਰੂਦ
100 का देगी।
ਦੋ ਨਹੀਂ ਦੇਣੇ 100 ਕਾ?
दोनों।